ਕਿਸ ਪਰ?
ਹਾਂਜੀ, ਇੱਕ ਹਾਈ ਅਲਰਟ ਦੀ ਇੱਕ ਸਟੇਟਸ ਹੈ ਪੂਰੇ ਪੰਜਾਬ 'ਚ ਵੀ ਔਰ ਉਹਦੇ 'ਚ ਹੀ ਫਰੀਦਕੋਟ ਪੁਲਿਸ ਪੂਰੀ ਮੁਸਤੈਦੀ ਨਾਲ ਤੈਨਾਤ ਹੈ ਤੇ ਕੱਲ੍ਹ ਰਾਤੀ ਵੀ 3-4 ਵਜੇ ਤੱਕ ਸਾਰੇ ਹੀ ਸਾਡੇ ਗਜ਼ਟਿਡ ਆਫੀਸਰਸ ਤੇ ਐਸਐਚਓਸ ਬਾਹਰ ਸੀ। ਤੇ ਉਹਦੀ ਲੜੀ ਦੇ ਤਹਿਤ ਹੀ ਜਿੰਨੇ ਵੀ ਸਾਡੇ ਭੀੜ ਭੜੱਕੇ ਵਾਲੇ ਏਰੀਆਜ਼ ਨੇ, ਰੇਲਵੇ ਸਟੇਸ਼ਨਸ ਨੇ, ਬੱਸ ਸਟੈਂਡਸ ਨੇ, ਉੱਥੇ ਅਸੀਂ ਪ੍ਰੋਪਰ ਐਂਟੀ ਸਬੋਟਾਜ ਚੈੱਕਸ ਕਰਾ ਰਹੇ ਨੇ। ਡਰੋਨ ਰਾਹੀਂ ਅਸੀਂ ਸਰਵੇਲੈਂਸ ਰੱਖ ਰਹੇ ਨੇ, ਸੀਸੀਟੀਵੀ ਕੈਮਰਾਜ਼ ਰਾਹੀਂ ਅਸੀਂ ਸਰਵੇਲੈਂਸ ਰੱਖ ਰਹੇ ਔਰ ਇੱਕ ਵਿਜ਼ੀਬਲ ਪੁਲਿਸ ਪ੍ਰੈਜ਼ੈਂਸ ਅਸੀਂ ਮੇਨਟੇਨ ਕਰਕੇ ਰੱਖ ਰਹੇ ਤਾਂ ਕਿ ਇੱਕ ਜਿਹੜੇ ਮਾੜੇ ਅਨਸਰ ਹੈ ਉਹਨਾਂ ਦੇ ਮਨ 'ਚ ਪੁਲਿਸ ਦਾ ਇੱਕ ਭੈ ਰਹੇ। ਚੈਕਿੰਗਸ ਜਿਹੜੀਆਂ ਹੈਗੀ, it is so as to instill a sense of confidence ਕਿ ਪਬਲਿਕ ਦੇ ਮਨ 'ਚ ਵੀ, ਔਰ ਜਦੋਂ ਵੀ ਕੁਛ ਇੱਕ ਹਾਈ ਅਲਰਟ ਦੀ ਸਿਚੁਏਸ਼ਨ ਹੁੰਦੀ ਹੈ ਤੇ ਪੁਲਿਸ ਦੀ ਡਿਊਟੀ ਹੁੰਦੀ ਹੈ ਕਿ ਅਸੀਂ ਵਿਜ਼ੀਬਲ ਪਲੇਸਿਸ ਤੇ ਪ੍ਰੋਪਰ ਇੱਕ ਸਖਤੀ ਮੇਨਟੇਨ ਕਰਕੇ ਰੱਖਣ, ਤੇ ਉਸੀ ਲੜੀ ਦੇ ਤਹਿਤ ਹੀ ਅਸੀਂ ਅਦਰਵਾਈਜ਼ ਵੀ ਕਰਦੇ ਰਹਿੰਦੇ। ਬਟ ਕਿਉਂਕਿ ਕੁਛ ਐਸੇ ਇੰਸਟੈਂਸਸ ਪਿੱਛੇ ਦਿੱਲੀ 'ਚ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤੇ ਕੋਈ ਵੀ ਮਾੜਾ ਅਨਸਰ ਇਧਰ ਕੁਛ ਵੀ ਔਰ ਗੜਬੜ ਫੈਲਾਉਣ ਦੀ ਕੋਸ਼ਿਸ਼ ਨਾ ਕਰੇ ਔਰ ਪੁਲਿਸ ਆਪਣੀ ਪ੍ਰੋਪਰ ਤਨਦੇਹੀ ਨਾਲ ਡਿਊਟੀ ਕਰੇ।
ਮੈਡਮ, ਟ੍ਰੇਨ
ਸਾਰੀ ਹੀ ਟ੍ਰੇਨਸ ਦੀ ਚੈਕਿੰਗਸ ਜਿਹੜੀ ਹੈਗੀ ਹੁੰਦੀ ਹੈ ਔਰ ਸਾਡੇ ਨਾਲ ਆਰਪੀਐਫ ਦੇ ਜਿਹੜੇ ਇੰਚਾਰਜ ਨੇ ਉਹ ਵੀ ਇੱਥੇ ਨੇ ਤੇ ਫਰੀਦਕੋਟ ਪੁਲਿਸ ਔਰ ਆਰਪੀਐਫ ਮਿਲ ਕੇ ਲਗਾਤਾਰ ਇਹ ਜਿੰਨਾ ਵੀ ਸਾਡਾ ਇਨਫਰਾਸਟ੍ਰਕਚਰ ਹੈ ਉਹਦੀ ਸਿਕਿਉਰਿਟੀ ਮੇਨਟੇਨ ਕਰਕੇ ਰੱਖਦੀ ਹੈ। ਸਾਡੀ anti sabotage team, dog squads ਵੀ ਰੈਂਡਮ ਚੈਕਿੰਗ ਵੀ ਕਰਦੇ हैं और एटलीस्ट दिन में एक बार तो यहाँ रेलवे स्टेशन की और ਆਲੇ ਦੁਆਲੇ ਦੇ ਏਰੀਆ ਦੀ ਚੈਕਿੰਗ।
ਕੋਈ ਟੋਲ ਫ੍ਰੀ?
12 ਸਭ ਤੋਂ ਸੌਖਾ ਹੈ ਯਾਦ ਰੱਖਣਾ ਔਰ ਤੁਹਾਡੇ ਕੋਲ ਕੋਈ ਵੀ ਅਗਰ ਇਨਪੁਟ ਹੈਗੀ ਤਾਂ ਤੁਸੀਂ 112 ਤੇ ਭੇਜ ਸਕਦੇ ਹੋ।
ਮੈਡਮ, ਦੇਖਣ ਚ ਆਇਆ।
ਇੰਸਟਰਕਸ਼ਨਸ ਇਹੀ ਨੇ ਕਿ ਅਸੀਂ ਭਾਵੇਂ ਉਹ ਪੁਲਿਸ ਹੋ, ਭਾਵੇਂ ਉਹ ਕੋਈ ਵੀ ਸਿਟੀਜ਼ਨ ਹੋ, ਆਪਣੇ ਅੱਖ ਕੰਨ ਖੁੱਲ੍ਹੇ ਰੱਖੋ ਤੇ ਤੁਹਾਡੇ ਆਲੇ ਦੁਆਲੇ ਕੋਈ ਵੀ ਚੀਜ਼ ਸ਼ੱਕੀ ਅਗਰ ਤੁਹਾਨੂੰ ਲੱਗਦੀ ਹੈ ਤਾਂ ਉਹਦੀ ਪੁਲਿਸ ਨੂੰ ਇਮੀਡੀਏਟਲੀ ਉਹਦੀ ਇਨਫੋਰਮੇਸ਼ਨ ਦਿਓ। ਜਿਹੜੇ ਸਾਡੀ ਪੀਸੀਆਰ ਦੇ ਮੁਲਾਜ਼ਮ ਹੈ ਉਹਨਾਂ ਨੂੰ ਵੀ ਇੰਸਟਰਕਸ਼ਨਸ ਦਿੱਤੀਆਂ ਗਈਆਂ ਕਿ ਆਪਣੇ ਬੀਟ ਏਰੀਆ 'ਚ ਪ੍ਰੋਪਰ ਮੁਸਤੈਦੀ ਨਾਲ ਡਿਊਟੀ ਕਰਨ। ਕੋਈ ਵੀ ਅਗਰ ਸਸਪੀਸ਼ੀਅਸ ਵਿਅਕਤੀ ਜਾਂ ਵਸਤੂ ਉਹਨਾਂ ਨੂੰ ਦਿਸਦੀ ਹੈ ਤਾਂ ਉਹਦਾ ਇਮੀਡੀਏਟਲੀ ਸੀਨੀਅਰ ਅਫਸਰਾਂ ਦੇ ਧਿਆਨ 'ਚ ਲੈ ਕੇ।